ਡਾਵਰ ਸਾਹਿਬ, ਅਹ, ਹਲਕੇ 'ਚ ਧਰਨਾ ਦਿੱਤਾ ਜਾ ਰਿਹਾ ਕੂੜੇ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਅੱਜ ਵਾਰਡ ਨੰਬਰ ਚੁਹੱਤਰ ਦੇ ਵਿੱਚ ਸਾਡੇ ਹਲਕੇ ਦੇ ਪਾਰਸ਼ਦ ਸੋਨੂ ਜੀ ਨੇ, ਡਿੱਕੋ ਜੀ ਨੇ ਅੱਜ ਇੱਥੇ ਕਈ ਦਿਨਾਂ ਤੋਂ ਪਿਛਲੇ ਧਰਨਾ ਲਾਇਆ ਜਾ ਰਿਹਾ, ਕਿਉਂਕਿ ਇਹਦੇ ਵਾਰਡ ਦੇ ਵਿੱਚ ਜਿਹੜੇ ਆਤਮ ਨਗਰ ਦੇ ਜਿਹੜੇ ਐੱਮ ਐੱਲ ਏ ਨੇ ਸਿੱਧੂ ਸਾਹਿਬ, ਉਹ ਆਪਣੇ ਸਾਰੇ ਹਲਕੇ ਦਾ ਕੂੜਾ ਲਿਆ ਕੇ ਇਹਦੇ ਵਾਰਡ 'ਚ ਸੁੱਟ ਰਹੇ ਨੇ। ਤੇ ਇੱਥੇ ਵੀ ਇਨਸਾਨ ਰਹਿੰਦੇ ਨੇ, ਇੱਥੇ ਵੀ ਲੋਕ ਰਹਿੰਦੇ ਨੇ, ਤੇ ਇੱਥੇ ਦੇ ਲੋਕਾਂ ਨੂੰ ਸਮੈਲ ਨਹੀਂ ਆਉਂਦੀ? ਉਹਨਾਂ ਦਾ ਫਰਜ਼ ਬਣਦਾ, ਨਗਰ ਨਿਗਮ ਵੱਲੋਂ ਵੀ ਹਦਾਇਤ ਹੈ ਕਿ ਆਪਣੇ ਆਪਣੇ ਵਾਰਡ ਦੇ ਵਿੱਚ ਨਗਰ ਨਿਗਮ ਇਹਨਾਂ ਨੂੰ ਕੋਈ ਨਾ ਕੋਈ ਸਪੇਸ ਦੇਵੇ, ਤਾਂ ਕਿ ਆਪਣੇ ਆਪਣੇ ਵਾਰਡ ਦਾ ਕੂੜਾ ਆਪਣੇ ਵਾਰਡਾਂ ਦੇ ਵਿੱਚ ਉੱਥੇ ਸਪੇਸ 'ਤੇ ਸੁੱਟਿਆ ਜਾਵੇ, ਤਾਂ ਕਿ ਨਾ ਕਿ ਇੱਕ ਹਲਕੇ 'ਤੇ ਬੋਝ ਪਾ ਕੇ ਉਸ ਹਲਕੇ ਨੂੰ ਗੰਦਾ ਕੀਤਾ ਜਾਵੇ, ਉਸ ਹਲਕੇ ਨੂੰ ਨਰਕ ਬਣਾਇਆ ਜਾਵੇ। ਇਹ ਬੜੀ ਨਿੰਦਣਯੋਗ ਗੱਲ ਹੈ। ਔਰ ਮੈਂ ਸਿੱਧੂ ਸਾਹਿਬ ਨੂੰ ਕਹਿੰਦਾ, ਸਿੱਧੂ ਸਾਹਿਬ, ਤਾਕਤਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਅੱਜ ਤਾਕਤ ਹੈਗੀ, ਕੱਲ੍ਹ ਤਾਕਤ ਨਹੀਂ ਹੋਣੀ। ਤਾਕਤ ਸਦਾ ਇਨਸਾਨ ਕੋਲ ਨਹੀਂ ਰਹਿੰਦੀ। ਤੁਹਾਡਾ ਫਰਜ਼ ਬਣਦਾ, ਜਿਹੜੇ ਆਪੋਜੀਸ਼ਨ ਦੇ ਲੀਡਰ ਨੇ, ਸਾਡੇ ਕੌਂਸਲਰ ਨੇ, ਚਾਹੇ ਕੋਈ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਚੱਲੋ, ਉਹਨਾਂ ਦਾ ਸਾਥ ਲਵੋ। ਤੇ ਜੇ ਉਹਨਾਂ ਨੂੰ ਕੋਈ ਤਕਲੀਫ ਹੈ ਨਾ, ਜਿਹੜਾ ਘਰ ਦਾ ਵੱਡਾ ਹੁੰਦਾ ਉਹਦਾ ਫਰਜ਼ ਬਣਦਾ ਉਸ ਦੀ ਤਕਲੀਫ ਦਾ ਹੱਲ ਕਰਨਾ। ਇਹ ਹੱਲ ਕਰਨ ਦੀ ਬਜਾਏ ਇਹਨਾਂ ਦਾ ਨੁਕਸਾਨ ਕਰ ਰਹੇ ਨੇ, ਆਪਣੀ ਜਿਹੜੀ ਤਾਕਤ ਹੈ ਨਾ ਉਹਦਾ ਦੁਰਉਪਯੋਗ ਕਰ ਰਹੇ ਨੇ। ਇਹ ਦੁਰਉਪਯੋਗ ਤਾਕਤ ਦਾ ਨਹੀਂ ਕਰਨਾ ਚਾਹੀਦਾ ਔਰ ਇਹਨਾਂ ਨੂੰ ਚਾਹੀਦਾ, ਮੈਂ ਅੱਜ ਆਪਣਾ ਮੇਅਰ ਨਗਰ ਨਿਗਮ ਲੁਧਿਆਣਾ ਨਾਲ ਵੀ ਗੱਲ ਕਰਕੇ ਆਇਆ, ਮੈਂ ਕਿਹਾ ਮੈਡਮ, ਇੱਥੇ ਸਾਰਾ ਕੂੜਾ ਵਾਰਡ ਦਾ ਸੱਟਿਆ ਜਾ ਰਿਹਾ, ਸਾਰੇ ਵਾਰਡਾਂ ਦਾ ਜਾ ਕੇ ਜਿਹੜਾ ਆਤਮ ਪਾਰਕ ਦਾ, ਇਹ ਠੀਕ ਨਹੀਂ ਹੈਗਾ। ਇਹਨਾਂ ਨੂੰ ਆਪਣੇ ਆਪਣੇ ਵਾਰਡਾਂ ਦੇ ਵਿੱਚ ਜਿਹੜਾ ਇੱਥੇ ਕੂੜਾ ਦਾ ਕੂੜਾ ਘਰ ਬਣਾਉਣੇ ਚਾਹੀਦੇ ਨੇ। ਤਾਂ ਉਹਨੇ ਕਿਹਾ ਮੈਂ ਵੀ ਅੱਜ ਮੌਕਾ ਦੇਖੂੰਗੀ, ਦੇਖ ਕੇ ਕੰਮ ਕਰਾਂਗੇ। ਸੋ ਇਹ ਜਿਹੜਾ ਹੈ, ਇਹ ਮੈਂ ਫਿਰ ਕਹਿਣਾ ਚਾਹੁੰਦਾ ਵੀ ਸਿੱਧੂ ਸਾਹਿਬ, ਇਹ ਕੰਮ ਬੰਦ ਕਰੋ, ਲੋਕਾਂ ਨਾਲ ਧੱਕਾ ਕਰਨਾ ਬੰਦ ਕਰੋ ਤੇ ਆਪਣੇ ਹਲਕੇ ਵਿੱਚ ਜਗ੍ਹਾ ਲੱਭ ਕੇ, ਇਹ ਵੀ ਤੁਹਾਡਾ ਛੋਟਾ ਭਾਈ ਹੈ ਕੌਂਸਲਰ, ਇਹ ਨਹੀਂ ਹੈਗਾ ਜੇ ਕਾਂਗਰਸ, ਤੁਸੀਂ ਵੀ ਤਾਂ ਕਾਂਗਰਸ 'ਚੋਂ ਹੀ ਗਏ ਹੋ, ਕੋਈ ਪਤਾ ਨਹੀਂ ਕਿਹੜੇ ਬੰਦੇ ਨੂੰ ਕਦੋਂ ਕਦੀ ਲੋੜ ਪੈ ਜਾਣੀ ਹੈ। ਸੋ ਇਸ ਕਰਕੇ ਇਹਨਾਂ ਦਾ ਫਰਜ਼ ਬਣਦਾ ਆਪਣੇ ਵਾਰਡ 'ਚ ਜਗ੍ਹਾ ਲੱਭਣ, ਲੱਭ ਕੇ ਉੱਥੇ ਕੂੜਾ ਸਿੱਟਣ ਤੇ ਇੱਥੇ ਇਲਾਕੇ ਦੇ ਲੋਕਾਂ ਨੂੰ ਰਾਹਤ ਦੇਣ।
ਇਹ ਧਰਨਾ ਕਿੰਨੇ ਵਜੇ ਤੱਕ ਚੱਲੇਗਾ ਜੀ ਅੱਜ ਰਹੇਗਾ ਜੀ?
ਇਹ ਧਰਨਾ ਸਾਢੇ ਚਾਰ ਵਜੇ ਤੱਕ ਚੱਲੇਗਾ। ਉਸ ਤੋਂ ਬਾਅਦ ਜੋ ਵੀ ਪ੍ਰੋਗਰਾਮ ਹੋਏਗਾ, ਜੋ ਸਾਡੇ ਹਲਕੇ ਦਾ ਜੋ ਵਾਰਡ ਦਾ ਪ੍ਰਧਾਨ ਹੈ, ਜਿੱਦਾਂ ਜਿੱਦਾਂ ਪ੍ਰੋਗਰਾਮ ਦੇਈ ਜਾਏਗਾ, ਅਸੀਂ ਸਾਰੇ ਇਕਜੁੱਟ ਹਾਂ, ਇਕਜੁੱਟ ਹੋ ਕੇ, ਤਕੜੇ ਹੋ ਕੇ, ਇਕੱਠੇ ਹੋ ਕੇ ਅਸੀਂ ਧਰਨਾ ਲਾਵਾਂਗੇ। ਜਦ ਤੱਕ ਇਹ ਸਮੱਸਿਆ ਦਾ ਹੱਲ ਨਹੀਂ ਹੁੰਦਾ, ਜਦ ਤੱਕ ਇਹ ਧਰਨਾ ਜਾਰੀ ਰਹੇਗਾ।
ਜਾਂ ਲੋਕਾਂ ਨੂੰ ਪਰੇਸ਼ਾਨੀ ਜ਼ਿਆਦਾ ਆ ਰਹੀ ਹੈ, ਕਹਿੰਦੇ ਜਿਹੜੇ ਮਹੱਲੇ ਵਾਲੇ ਜਾਂ ਲੰਘਦੇ ਵਾਲੇ,
ਇਹ ਪਰੇਸ਼ਾਨੀ ਸੋਨੂੰ ਡਿੱਕੋ ਦਾ ਕੋਈ ਆਪਣਾ ਫਾਇਦਾ ਥੋੜ੍ਹਾ, ਇਹ ਹਲਕੇ ਦੇ ਲੋਕਾਂ ਵਾਸਤੇ ਲੜਾਈ ਲੜ ਰਿਹਾ, ਜਿਹੜੇ ਇੱਥੇ ਪੰਜ ਹਜ਼ਾਰ ਲੋਕ ਰਹਿੰਦੇ ਨੇ ਉਹਨਾਂ ਦੀ ਲੜਾਈ ਲੜ ਰਿਹਾ। ਸੋ ਇਸ ਕਰਕੇ ਇਹ ਮੇਅਰ ਨਗਰ ਨਿਗਮ, ਕਮਿਸ਼ਨਰ ਨਗਰ ਨਿਗਮ ਦਾ ਫਰਜ਼ ਬਣਦਾ ਮੌਕੇ ਤੇ ਆ ਕੇ ਵਿਜ਼ਿਟ ਕਰਨ, ਵਿਜ਼ਿਟ ਕਰਕੇ ਜਿੱਥੇ ਕਿਤੇ ਹੋਰ ਸਪੇਸ ਮਿਲਦਾ ਉੱਥੇ ਕੂੜਾ ਸਿੱਟਣ, ਇਸ ਇਲਾਕੇ ਨੂੰ ਰਾਹਤ ਦੇਣ।
ਉਹ ਤਾਂ ਕਹਿੰਦੇ ਵੀ ਸਾਰਿਆਂ ਨੂੰ ਇੱਕੋ ਜਿਹਾ ਰੱਖਿਆ ਜਾਊਗਾ, ਰੱਖਿਆ ਜਾ ਰਿਹਾ।
ਇਹ ਇੱਕੋ ਜਿਹਾ ਰੱਖਿਆ ਜਾ ਰਿਹਾ, ਇੱਕ ਵਾਰਡ ਸਾਰਾ ਲਿਆ ਕੇ ਜਿਹੜਾ ਆਤਮ ਪਾਰਕ ਦਾ ਸਾਰਾ ਕੂੜਾ ਇੱਕ ਜਗ੍ਹਾ ਸਿੱਟਦੇ ਹੋ, ਕਿਆ ਇਹ ਇਨਸਾਫ ਹੋ ਰਿਹਾ? ਤਾਂ ਨਾ ਇਨਸਾਫੀ ਹੈ, ਧੱਕੇਸ਼ਾਹੀ ਕਰ ਰਹੇ ਨੇ, ਧੱਕੇਸ਼ਾਹੀ ਲੰਬੀ ਦੇਰ ਨਹੀਂ ਚੱਲਦੀ ਹੁੰਦੀ। Thank you.
ਮੈਨੂੰ ਹਲਕਾ ਵਿਧਾਇਕ ਆਤਮਨਗਰ ਦਾ ਫੋਨ ਆਇਆ ਵੀ ਛੋਟੇ ਵੀਰ, ਵੀ ਤੂੰ ਮੇਰਾ ਪਰਸਨਲ ਲੈਣ ਨਾਂ ਲੈ ਰਿਹਾ, ਵੀ ਇਹ ਤਾਂ ਪ੍ਰਸ਼ਾਸਨ ਦਾ ਰੋਲ ਆ, ਮੇਰਾ ਤਾਂ ਕੋਈ ਰੋਲ ਹੈ ਨਹੀਂ। ਮੈਂ ਕਿਹਾ ਸਿੱਧੂ ਸਾਹਿਬ, ਗੱਲ ਇਹ ਹੈ ਵੀ ਉੱਥੇ ਤੁਸੀਂ ਆਪ ਰਾਤ ਨੂੰ ਮੌਕੇ ਤੇ ਜਾ ਕੇ, ਕਹਿੰਦਾ ਸੜਕ ਤੇ ਕੂੜਾ ਡਿੱਗਦਾ ਸੀ। ਮੈਂ ਕਿਹਾ ਪਿਛਲੇ ਚਾਲੀ ਸਾਲ ਦਾ ਡਿੱਗ ਰਿਹਾ, ਅੱਜ ਡਿੱਗਣ ਲੱਗਿਆ? ਜੇ ਤੁਸੀਂ ਉਹਨੂੰ ਬੰਦ ਕਰਾਇਆ ਤਾਂ ਤੁਸੀਂ ਪੁਆਇੰਟ ਦੇ। ਕਹਿੰਦਾ ਤੁਸੀਂ ਉੱਥੇ ਪ੍ਰਤਾਪ ਚੌਂਕ 'ਚ ਕਿਵੇਂ ਰੋਕੋਗੇ? ਮੈਂ ਕਿਹਾ ਇਹ ਤਾਂ ਧੱਕਾ ਹੋ ਗਿਆ ਇਹਦਾ ਮਤਲਬ। ਤੁਸੀਂ ਜੇ ਬੰਦ ਕਰਾਇਆ ਤਾਂ ਉਹ ਇਲਾਕਿਆਂ ਲਈ ਤੁਸੀਂ ਦੋ ਪੁਆਇੰਟ, ਉਹਦੇ ਨਾਲ ਸਾਨੂੰ ਵੀ ਤਕਲੀਫ। ਜਿਹੜੇ ਮੁਲਾਜ਼ਮ ਨਿਊ ਜਨਤਾ ਨਗਰ ਡਾਬਾ ਰੋਡ ਤੋਂ ਰੇੜਾ ਲੈ ਕੇ ਬਾਈ ਜੀ ਸ਼ਿਮਲਾਪੁਰੀ ਤੋਂ ਆਊਗਾ ਜਾਂ ਨਿਕਲ ਜਾਂਦੀ ਹੈ, ਉਹ ਮਤਲਬ ਨਾ ਤਾਂ ਉਹਦਾ ਮੁਲਾਜ਼ਮਾਂ ਨੂੰ ਲਾਭ ਹੈ ਤੇ ਸਾਨੂੰ ਵੀ, ਜਨਤਾ ਨੂੰ ਵੀ ਖੱਜਲ ਖਰਾਬੀ ਹੈ। ਤੇ ਇਸ ਗੱਲ ਤੇ ਫਿਰ ਦਾਣਾ ਮੰਡੀ ਗਏ, ਉੱਥੋਂ ਦਾਣਾ ਮੰਡੀ ਦੇ ਉੱਥੇ ਦੋ ਤਿੰਨ ਪੈਲਸ ਪੂਲਸ ਵਾਲੇ ਆ।
ਤੁਸੀਂ ਅਹ, ਇਹ ਹਲਕਾ ਪੈਂਦਾ ਵਾ ਅਹ, ਸੈਂਟਰਲ ਸੈਂਟਰਲ ਦੇ ਐੱਮ ਐੱਲ ਏ ਨੇ ਗੱਲ ਨਹੀਂ ਕੀਤੀ?
ਸੈਂਟਰਲ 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 ਦੇ ਦੇਖੋ ਜੀ, ਮੈਂ ਕਾਂਗਰਸ ਦਾ ਕੌਂਸਲਰ ਹਾਂ। ਮੈਂ ਜਿਹੜੇ ਸਾਡੇ ਇਲਾਕੇ ਦੇ ਸਾਡੇ ਰੈਜ਼ੀਡੈਂਸ ਲੋਕ ਨੇ, ਉਹਨਾਂ ਨੇ ਪੱਪੀ ਪ੍ਰੈਸ਼ਰ ਨਾਲ ਗੱਲ ਕੀਤੀ ਸੀ ਵੀ ਯਾਰ ਵੀ ਸਾਡੇ ਆਤਮ ਨਗਰ ਦਾ ਕੂੜਾ ਆਉਣ ਲੱਗਿਆ, ਸਾਡਾ ਹੱਲ ਕਰੋ, ਇੱਥੇ ਕਿਤੇ ਮਹੂਰਤ ਤੇ ਆਇਆ ਸੀ। ਉਹ ਕਹਿੰਦੇ ਯਾਰ ਵੀ ਮੈਂ ਮੈਨੂੰ ਲੋਕਾਂ ਨੇ ਦੱਸਿਆ ਵੀ ਪੱਪੀ ਪ੍ਰੈਸ਼ਰ ਕਹਿੰਦਾ ਵੀ ਯਾਰ ਵੀ ਤੂੰ ਤੁਸੀਂ ਤਾਂ ਕੌਂਸਲਰ ਆਪੋਜੀਸ਼ਨ ਦਾ ਜਿਤਾ ਲਿਆ, ਵੀ ਉਹ ਤਾਂ ਡੰਮੀ ਹੋ ਗਿਆ ਕੰਮ, ਕਹਿੰਦਾ ਔਖਾ। ਪਰ ਉਹਨੇ ਆ ਕੇ ਇਹਦੀ ਸਾਰ ਲੈਣੀ ਜ਼ਰੂਰੀ ਨਹੀਂ ਸਮਝੀ, ਕਿਉਂਕਿ ਤਿੰਨ ਵਾਰ ਮੈਂ ਲਾਈਵ ਹੋਇਆ ਪਹਿਲਾਂ ਫੇਸਬੁੱਕ ਤੋਂ, ਅਫਸਰਾਂ ਨੂੰ ਮਿਲਿਆ, ਐੱਮ ਐੱਲ ਏ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੁੰਦਾ ਵੀ ਕਿੱਥੇ ਕੀ ਹੋ ਰਿਹਾ। ਮਤਲਬ ਉਹ ਪਤਾ ਨਹੀਂ ਉਹਦਾ ਕੀ ਇੰਟਰਸਟ ਹੈ, ਵਾਹਿਗੁਰੂ ਜਾਣਦਾ।
ਹੁਣ ਮੰਗ ਕੀ ਕਰਦੇ?
ਮੇਰਾ ਮੰਗ ਇਹ ਹੈ ਵੀ ਜਿਹੜੇ ਅੱਠ ਵਾਰਡ ਆਤਮਨਗਰ ਦੇ ਨੇ, ਭਰਾ ਨੇ ਸਾਡੇ ਸਾਰੇ ਕੌਂਸਲਰ, ਪਰ ਉਹਨਾਂ ਨੂੰ ਮੈਂ ਪਰਸਨਲੀ ਕਿਹਾ ਵੀ ਤੁਸੀਂ ਆਪੋ ਆਪਣੇ ਵਾਰਡਾਂ ਦਾ ਕੂੜਾ ਸਾਂਭੋ, ਆਪਣੇ ਵਾਰਡਾਂ 'ਚ ਪੁਆਇੰਟ ਦਿਓ, ਸਾਡੇ ਇਲਾਕੇ 'ਚ ਕੂੜਾ ਨਾ ਸੁੱਟੋ। ਇੰਨੀ ਗੱਲ ਹੈ ਜੀ। ਠੀਕ ਹੈ।